ਮਾਨਸਿਕ ਅੜਿਕਾ। ਯੂਰਪ ਵਿੱਚ ਯੂਨੀਵਰਸਿਟੀ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਲਾਤੀਨੀ ਜਾਂ ਯੂਨਾਨੀ ਭਾਸ਼ਾ ਪੜ੍ਹਨੀ ਪੈਂਦੀ ਹੈ। ਇਹ ਦੋਵੇਂ ਸਨਾਤਨੀ ਭਾਸ਼ਾਵਾਂ ਹਨ। ਲਾਤੀਨੀ ਭਾਸ਼ਾ ਅੰਗਰੇਜ਼ੀ ਦੀ ਮਾਂ ਹੈ, ਜਿਵੇਂ ਸੰਸਕ੍ਰਿਤ ਹਿੰਦੀ ਦੀ ਮਾਂ ਹੈ, ਅਤੇ ਯੂਨਾਨੀ ਫਰਾਂਸੀਸੀ ਦੀ ਮਾਂ ਹੈ। ਇੱਕ ਵਿਦਿਆਰਥੀ ਯੂਨਾਨੀ ਜਾਂ ਲਾਤੀਨੀ ਭਾਸ਼ਾ ਪੜ੍ਹਨ ਤੋਂ ਇਨਕਾਰੀ ਸੀ, ਜਿਸ ਕਾਰਨ ਉਹ ਯੂਨੀਵਰਸਿਟੀ ਦਾ ਵਿਦਿਆਰਥੀ ਨਹੀਂ ਸੀ ਰਹਿ ਸਕਦਾ। ਪਿਤਾ ਨੇ ਕਿਹਾ, ਜੇ ਲਾਤੀਨੀ ਨਹੀਂ ਪੜ੍ਹਨੀ ਤਾਂ ਖੇਤ ਵਿੱਚ ਕੰਮ ਕਰਿਆ ਕਰ। ਇੱਕ ਦਿਨ ਕੰਮ ਕੀਤਾ, ਮੀਂਹ ਪੈ ਗਿਆ, ਕੰਮ ਕਰਦਿਆਂ ਉਹ ਲੱਥ-ਪੱਥ ਹੋ ਗਿਆ, ਪਰ ਪਿਤਾ ਸਾਹਮਣੇ ਉਹ ਹਾਰ ਮੰਨਣ ਵਾਲਾ ਨਹੀਂ ਸੀ। ਫਿਰ ਕਿਹਾ, ਲਾਤੀਨੀ ਨਹੀਂ ਪੜ੍ਹਨੀ। ਦੂਜੇ ਦਿਨ ਫਿਰ ਚਿੱਕੜ ਵਿੱਚ ਕੰਮ ਕਰਨਾ ਪਿਆ। ਫਿਰ ਖਿਆਲ ਆਇਆ ਕਿ ਮੈਂ ਲਾਤੀਨੀ ਭਾਸ਼ਾ ਕਿਉਂ ਨਹੀਂ ਪੜ੍ਹ ਰਿਹਾ। ਉਸ ਨੂੰ ਲਾਤੀਨੀ ਚਿੱਕੜ ਵਿੱਚ ਕੰਮ ਕਰਨ ਨਾਲੋਂ ਸੌਖੀ ਲੱਗਣ ਲੱਗ ਪਈ। ਜਿਹੜਾ ਮਾਨਸਿਕ ਅੜਿੱਕਾ ਸੀ ਉਹ ਦੂਰ ਹੋ ਗਿਆ ਸੀ, ਲਾਤੀਨੀ ਸੌਖੀ ਹੋ ਗਈ ਸੀ।